ਮਸਤ ਬਣਾ ਦੇਣਗੇ ਬੀਬਾ।
ਹੋ ਮਸਤ ਬਣਾ ਦੇਣਗੇ ਬੀਬਾ, ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਹੋ ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਹੋ ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਓ ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਓ ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਉਹ ਵੀ ਲਾ ਦੇਵਾਂਗੇ, ਕੋਈ ਗੱਲ ਨਹੀਂ ਵੀਰੇ। ਹੋਰ ਦੱਸੋ ਕਿਹੜੀ ਫਰਮਾਇਸ਼ ਆ? ਸਲਪੈਂਡਰ ਸੁਣਾ ਦਈਏ? ਆਇਓ। ਹੋ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ। ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਹਾਂ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ। ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ।
Didi Tera Dewar Diwana.
ਹਾਂਜੀ, ਕੀ ਹਾਲ ਚਾਲ ਦੋਸਤੋ? ਕਾਇਮ ਜੋ? ਜਲੰਧਰ ਵਾਲਿਓ ਠੀਕ ਜੋ? Okay report.
Didi Tera Dewar.
ਓ Didi Tera Dewar Diwana, ਹਰੇ ਰਾਮ ਰਾਮ ਡਲੇ ਚਿੜੀਆ ਕੋ ਦਾਣਾ। ਓ ਹਰੇ ਹਰੇ ਰਾਮ ਡਲੇ ਚਿੜੀਆ ਕੋ ਦਾਣਾ। ਵਰੇਨ ਦੀ ਮੰਮੀ ਜੀ ਨੂੰ ਧੰਨਵਾਦ ਮੇਰੇ ਵੱਲੋਂ, thank you. ਹੋਰ ਦੱਸੋ? ਬਾਈ ਬਾਈ।
ਸਿੱਧੂ ਮੂਸੇਵਾਲਾ।
ਓ ਬਾਈ ਬਾਈ ਕਹਿੰਦੀ ਦੁਨੀਆ, ਓ ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ, ਓ ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ। ਤੈਨੂੰ ਓ ਬਾਈ ਬਾਈ ਕਹਿੰਦੀ ਦੁਨੀਆ। ਧੰਨਵਾਦ ਦੀਦੀ ਦਾ, ਦੀਦੀ ਨੂਰਾ ਜੀ ਦਾ ਧੰਨਵਾਦ, ਜੀ ਆਇਆਂ ਨੂੰ ਮੇਰੇ ਵੱਲੋਂ, thank you. ਸਭ ਦਾ ਧੰਨਵਾਦ ਵੀਰੇ, thank you. ਬਹੁਤ ਵਧੀਆ ਲੱਗਾ ਆਪਾਂ ਨੂੰ ਵੀਰੇ, ਧੰਨਵਾਦ ਸਾਰਿਆਂ ਦਾ। ਨੀਰ ਫੈਮਿਲੀ ਦਾ ਵੀ ਤੇ ਧੰਨਵਾਦ ਮੇਰੇ ਵੱਲੋਂ, thank you.
ਉਸਤਾਦ ਜੀ ਕਹਿੰਦੇ ਬਸ।
ਅੱਛਾ, ਇੱਕ ਗੱਲ ਹੈਗੀ ਹੈ ਉਸਤਾਦ ਜੀ, ਮੁੰਡੇ ਦੀ ਫੈਨ ਫੋਲੋਇੰਗ ਦੇਖੋ ਕਿੰਨੀ ਹੈ। ਤੁਸੀਂ ਜ਼ਿੰਦਗੀ ਸੰਗੀਤ 'ਚ ਕੱਢ ਦਿੱਤੀ ਸਾਰੀ, ਹੈ ਨਾ? ਜਿਹਨੂੰ ਉਹ ਨਵਾਜ਼ ਦਵੇ। ਸੁਣਿਆ ਸੀ ਨਾ, ਫਕੀਰ ਓਲੇ ਭੋਲਿਆਂ ਨੂੰ ਭਾਗ ਲਾਉਂਦੇ ਆ, ਆਹ ਮਿਸਾਲ ਖੜੀ ਹੈ ਜਿੰਦਾ ਜਾਗਦੀ, ਓਲੇ ਭੋਲਿਆਂ ਨੂੰ ਭਾਗ ਲਾਉਂਦੇ ਆ। ਇੱਕ ਵਾਰੀ ਦੇਖੋ, ਸਾਡੇ ਸ਼ਹਿਰ ਜਲੰਧਰ 'ਚ ਵੀਰਾ ਆਇਆ, ਇਦਾਂ ਨਹੀਂ, ਇਦਾਂ ਦੀ ਤਾਲੀ ਵਜਾਓ ਤਾਂ ਦਿਲ ਖੁਸ਼ ਹੋਏ ਸੋਨੂ ਦਾ ਜਰਾ ਖੁੱਲ ਕੇ। ਹਾਂ, ਤਰਨ ਤਾਰਨ ਤੋਂ ਚੱਲ ਕੇ ਵੀਰਾ ਸਾਡੇ ਕੋਲ ਪਹੁੰਚਿਆ ਹੈ ਆਪਣੇ ਪਿਆਰ ਦੀ ਬਦੌਲਤ। ਜੈਕਾਰਾ ਬਾਪੂ ਮਾਹੀ ਸ਼ਾਹ ਸਰਕਾਰ ਜੀ ਦਾ। ਠੀਕ ਹੈ ਸੋਨੂ ਵੀਰੇ, ਤੇਰੇ ਬਹੁਤ ਬਹੁਤ ਸ਼ੁਕਰਗੁਜ਼ਾਰ ਆ। ਵੀਰੇ, ਇੱਕ ਮਿੰਟ, ਇੱਕ ਮਿੰਟ ਰੁਕੋ, ਗੱਲ ਸੁਣ ਲੈਣ ਦਿਓ ਉਸਤਾਦ ਹੋਰਾਂ ਦੀ। ਆਏ ਹਾਏ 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 ਹਾਏ।
ਵਾਹ ਜੀ ਵਾਹ।
ਦੇਖੋ, ਫਕੀਰਾਂ ਦੇ ਬੋਲ ਤੇ ਤੱਕੜੀ ਦੇ ਤੋਲ। ਕਹਿੰਦੇ ਇੱਕ ਉਹ ਕਾਦਰ ਏ, ਇੱਕ ਉਹ ਜਗਤ ਦਾ ਕਾਦਰ ਏ। ਇਹਨੂੰ ਜਗਤ ਦੇ ਕਾਦਰ ਦੀ ਮੋਹਰ ਲੱਗੀ ਹੋਈ ਏ। ਵਾਹ, ਤਾੜੀ ਲਾਓ ਇੱਕ ਵਾਰੀ ਗੱਜ ਕੇ, ਖੁੱਲ ਕੇ ਤਾੜੀ ਜਰਾ, ਖੁੱਲ ਕੇ। ਆਓ ਸੋਨੂ ਜੀ, ਤੁਹਾਡੇ ਸ਼ੁਕਰਗੁਜ਼ਾਰ ਆ। ਜਾਂਦੇ ਜਾਂਦੇ ਆਈ ਲਵ you.
Love you ਭਰਾਵਾਂ ਨੂੰ ਸਾਰਿਆਂ ਨੂੰ, thank you.
ਆਏ ਹਾਏ ਹਾਏ, ਤਾੜੀਆਂ ਲਾ ਦਿਓ ਜਰਾ ਗੱਜ ਕੇ। ਆ ਜਾਓ ਸਿੱਧੂ ਜੀ, ਆਰਾਮ ਨਾਲ, ਆਰਾਮ ਨਾਲ ਲੈ ਕੇ ਜਾਣਾ।
ਇੱਕ ਛੋਟੀ ਜਿਹੀ ਮੇਰੀ ਗੁਜ਼ਾਰਿਸ਼ ਹੈ, ਜਿੰਨਾ ਤੁਸੀਂ ਫੈਨ ਫੋਲੋਇੰਗ ਹੋ, ਹੈ ਨਾ, ਬੜਾ ਪਿਆਰ ਕਰਦੇ ਹੋ, ਸਾਰੇ ਤਾੜੀਆਂ ਵੀ ਲਾਉਂਦੇ ਆ, ਬੜਾ ਖੁਸ਼ ਹੁੰਦੇ ਹੋ। ਤੁਸੀਂ ਇਹੀ ਦੋਨੋਂ ਹੱਥ ਉੱਪਰ ਕਰਕੇ ਦੁਆ ਕਰੋ, ਮੇਰਾ ਵੀਰ ਅੱਜ ਤੁਹਾਨੂੰ ਜਿੱਦਾਂ ਸੁਣਾ ਰਿਹਾ ਨਾ, ਕੱਲ ਨੂੰ ਐਸਾ ਸੁਰ ਚ ਗਾਵੇ ਕਿ ਲੋਕ ਝੂਮ ਉੱਠਣ। ਦੋਨੋਂ ਹੱਥ ਉੱਪਰ ਕਰਕੇ ਦੁਆ ਕਰੋ, ਇੱਕ ਵਾਰੀ ਦੁਆ ਕਰੋ। ਜੈਕਾਰਾ ਮੇਰਾ ਗੌਸ ਪਾਕ ਸਰਕਾਰ ਜੀ ਦਾ, ਗੌਸ ਪਾਕ ਸਰਕਾਰ ਜੀ ਦਾ। ਹੱਸਦੇ ਤਾਂ ਬਹੁਤ ਆਪਾਂ, ਪਰ ਪਿਆਰ ਇਹ ਮੁੰਡਾ ਬਹੁਤ ਅੱਛਾ ਹੈ। ਹਰ ਇੱਕ ਤੋਂ ਦੇਖੋ ਇਹ ਪਿਆਰ ਕਰਦਾ ਸਾਰਿਆਂ ਨਾਲ, ਤਾਂ ਹੀ ਹਰ ਜਗ੍ਹਾ ਤੇ ਪਹੁੰਚ ਜਾਂਦਾ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾਓ ਮੇਰੇ ਵੀਰ ਵਾਸਤੇ। ਮਾਲਕ ਅੱਗੇ ਦੁਆ ਕਰੋ। ਔਰ 21 ਜੁਲਾਈ ਨੂੰ ਗੜ੍ਹਸ਼ੰਕਰ ਬੋਰੀ ਵਾਲੇ ਸੰਤਾਂ ਦੇ ਮੇਲਾ ਹੋ ਰਿਹਾ, ਜਿਹਦੇ ਚ ਸਾਰੇ।